ਸਾਰੇ ਲਵਾਉਣ ਚੱਲੇ ਆ ਗਲਤ ਨਵਾਲੇ ਘਰੋਂ ਮੁੰਡੇ ਨੇ ਲਵਾਉਣ ਚੱਲੇ ਆ ਹਾਂਜੀ ਸਟੇਰੀਂਗ ਦਾ ਵੀ ਫਰਕ ਆ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਬਕਸੇ ਬੈਣ ਹਾਂਜੀ ਸਾਰਾ ਕੁਝ ਦੋ ਸਰ ਲਵਾਉਣ ਚੱਲੇ ਵਸਾ ਕੇ ਜਣਾ ਸੋੜੇ ਹਾਂਜੀ ਹਾਰਦ ਲਵਾਉਣ ਚੱਲੇ ਸਾਰੇ ਇੱਕ ਦਿਨ ਦੀ ਕਰਾਉਣੀ ਆ ਫੇਰ ਲਵਾ ਦੇਣਾ ਹਾਂਜੀ ਸਾਕੀ ਜਾਨ ਕਰਕੇ ਲਵਾਇਆ ਹਾਂਜੀ ਨਹੀਂ ਚੱਲ ਜਾਣਾ ਕੱਲ ਫੇਰ ਪਰਸ ਵਾਂਗ ਲਵਾ ਦੇਣੀ ਆ ਹਾਰਨ ਤੇ ਲਵਾਉਣ ਨੂੰ ਚੱਲੇ ਹਾਰਨ ਤੇ ਗੱਲਤ ਲਵਾ ਲਿਆ ਇਹ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਤਾਂ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜੇ ਇਹਨਾਂ ਦੇ ਮਾਪਿਓ ਜੇ ਮੰਨਦੇ ਹੋਣ ਬੱਚੇ ਤੇ ਫੇਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇਤ ਕਰਨੇ ਚਲਾਣ ਇਹਨਾਂ ਦੇ ਕਰਨੇ ਆ ਜੀ ਜਿਹੜੀ ਕੋਰਟ ਜਾਂ ਅਦਾਲਤ ਵੱਲੋਂ ਵੀ ਬਣਾਈ ਹੈ ਕਿ ਇਹਦੇ ਵੱਡੇ ਵੱਡੇ ਮੜਗਾੜ ਜਾਂ ਵੱਡੇ ਪਖਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰੋਂ ਉਹਨਾਂ ਚਿੱਠੀਆਂ ਆਈਆਂ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕੋਈ ਇਹਨਾਂ ਕੋਈ ਵੈਰ ਆਈ ਤੇ ਇਹੋ ਹੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ ਕਿਸੇ ਗੱਡੀ ਨਾਲ ਲੱਗ ਜੇ ਸਕੂਟਰ ਨਾਲ ਲੱਗ ਜੇ ਨੁਕਸਾਨ ਕੀ ਹੋ ਸਕਦਾ ਇਹ ਲੈ ਕੇ ਬੈਠ ਜੀ ਇਹਨੇ ਕੀ ਛੱਡਣਾ ਇਹ ਬੰਪਰਾ ਲੋਹੇਦਾਰ ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅੱਗੇ ਆ ਜੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਸਕਦਾ ਉਥੇ ਹਾਰ ਦੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਹੈ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਨਹੀਂ ਤਾਂ ਤਰ ਪਿੰਡੂ ਖੇਤਰ ਦੇ ਵਿੱਚ ਰਹਿਣਾ ਇਹ ਰਸਵੇਰਾ ਹੋ ਜਾਂਦਾ ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਦਿੱਹਾਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ ਬਾਦਸੇ ਦਾ ਲੈਉਣੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਸ ਤੋਂ ਬਾਅਦ ਜੋ ਬੰਦੀ ਕਾਰਵਾਈ ਕਰਦੇ ਆਂਗੇ